ਭਾਜਪਾ ਆਗੂ ਕੇਂਦਰੀ ਕੈਬਨਿਟ ਮੰਤਰੀ ਅਮਿਤ ਸ਼ਾਹ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਖਿਲਾਫ ਕੀਤੀ ਗਲਤ ਟਿੱਪਣੀ ਦੇ ਰੋਸ ਵਜੋਂ ਸੂਬਾ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੀਆਂ ਹਦਾਇਤਾਂ ਅਨੁਸਾਰ ਹਲਕਾ ਬੁਢਲਾਡਾ ਦੇ ਕਸਬਾ ਬਰੇਟਾ ਵਿਖੇ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਵਿੱਚ ਭਾਜਪਾ ਆਗੂਆਂ ਦੇ ਪੁਤਲੇ ਸਾੜੇ ਗਏ।
ਮੁਰਦਾਬਾਦ, ਮੁਰਦਾਬਾਦ! ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ! ਸੰਵਿਧਾਨ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ।
ਸੰਵਿਧਾਨ ਦੇ ਖਿਲਾਫ ਜੋ ਉਹਨਾਂ ਦੀਆਂ ਹਰ ਰੋਜ਼ ਇੱਕ ਟਿੱਪਣੀ ਦੇ ਰਹੇ ਨੇ, ਭਾਵੇਂ ਉਹ ਬਾਬਾ ਅੰਬੇਦਕਰ ਜੀ ਦੇ ਲਈ ਹੋਵੇ, ਭਾਵੇਂ ਉਹ ਸੰਵਿਧਾਨ ਦੇ ਲਈ ਹੋਵੇ, ਤੇ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਾਰਟੀ ਪ੍ਰਧਾਨ ਦੇ ਕਿ ਹਰ ਇੱਕ ਬਲਾਕ ਪੱਧਰ ਤੇ ਇਹਦਾ ਅਸੀਂ ਵਿਰੋਧ ਕਰਦੇ ਹਾਂ, ਇਸ ਟਿੱਪਣੀਆਂ ਦੀਆਂ ਉਹਨਾਂ ਦੀਆਂ ਨਿੰਦਾ ਕਰਦੇ ਹਾਂ, ਕਿਉਂਕਿ ਸੰਵਿਧਾਨ ਇੱਕ ਇਹੋ ਜਿਹਾ ਗ੍ਰੰਥ ਹੈ ਜਿਹਨੂੰ ਹਰ ਇੱਕ ਭਾਰਤ ਦਾ ਵਿਅਕਤੀ, ਇੰਡੀਆ ਦਾ ਵਿਅਕਤੀ ਹਰ ਇੱਕ ਨੂੰ ਮੰਨ ਰਿਹਾ ਹੈ ਔਰ ਇਸ ਦੇ ਇੱਕ ਇੱਕ ਸਾਡੀ ਰੂਲ ਬੁੱਕ ਕਹਿ ਲਾਂਗੇ, ਅਗਰ ਛੋਟੇ ਸ਼ਬਦਾਂ 'ਚ ਗੱਲ ਕਰਾਂ ਤਾਂ ਉਹ ਸਾਡੀ ਇੱਕ ਰੂਲ ਬੁੱਕ ਹੈ ਕਿ ਸਾਨੂੰ ਜੋ ਸਿਵਲਾਈਜੇਸ਼ਨ ਪ੍ਰੋਵਾਈਡ ਕਰਦਾ ਹੈ।
ਦਿੱਲੀ ਚੋਣਾਂ ਦੇ ਦੌਰਾਨ ਕੁਝ ਭਾਜਪਾ ਦੇ ਆਗੂਆਂ ਵੱਲੋਂ ਪੰਜਾਬੀਆਂ ਖਿਲਾਫ ਵੀ ਕੁਝ ਗਲਤ ਬਿਆਨਬਾਜ਼ੀ ਕੀਤੀ ਹੈ, ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਲੱਗਦਾ ਹੈ ਕਿ ਭਾਜਪਾ ਦਾ ਜੋ ਦਿਮਾਗੀ ਸੰਤੁਲਨ ਹੈ, ਉਸ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਫਰਕ ਆ ਗਿਆ ਹੈ, ਕਿਉਂਕਿ ਉਹਨਾਂ ਇਹੀ ਨਹੀਂ ਸਮਝ ਪਾ ਰਹੇ ਹੈ ਕਿ ਜੋ ਪੰਜਾਬੀ ਨੇ ਜਾਂ ਹਰਿਆਣਵੀ ਨੇ ਜਾਂ ਕੋਈ ਵੀ ਵਿਅਕਤੀ, ਭਾਵੇਂ ਰਾਜਸਥਾਨੀ, ਗੁਜਰਾਤੀ ਦੀ ਗੱਲ ਕੀਤੀ ਜਾਵੇ, ਕਿ ਉਹ ਇੱਕ ਨੇ। ਉਹਨਾਂ ਦਾ ਜਿਹੜਾ ਇੱਕੋ ਹੀ ਮਕਸਦ ਹੈ ਕਿ ਉਹ ਇਸ ਇੰਡੀਆ ਦੇ, ਭਾਰਤ ਦੇ ਵਾਸੀ ਨੇ ਔਰ ਪੂਰਾ ਸੰਵਿਧਾਨ ਨੂੰ ਉਹ ਸਾਰੇ ਬਰਾਬਰ ਹੀ ਅਨੁਕੂਲਤਾ ਨਾਲ ਮੰਨਦੇ ਨੇ। ਉਹਨਾਂ ਪੰਜਾਬ ਨੂੰ ਟਾਰਗੇਟ ਕਰਨ ਲਈ, ਆਪਦਾ ਕਮਲ ਦਾ ਫੁੱਲ ਇੱਥੇ ਲਗਾਉਣ ਲਈ, ਉਹ ਸਾਨੂੰ ਪਾੜਨ ਲਈ ਆਇਆ। ਉਹ ਭਰਾ ਭਰਾ ਤੋਂ ਖੂਨ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਉਹਨਾਂ ਨੂੰ ਬੀਜੇਪੀ ਦੇ ਇੱਥੇ ਬੂਥ ਵੀ ਨਹੀਂ ਲੱਗੇ ਨੇ, ਉਹਨਾਂ ਦੀ ਕੋਈ ਇੱਥੇ ਵੋਟ ਦਾ ਅਧਿਕਾਰ ਨਹੀਂ, ਪਰ ਉਹ ਆਉਣ ਵਾਲੇ ਸਮੇਂ 'ਚ ਆਪਦੀ ਸਰਕਾਰ ਸਾਨੂੰ ਇੱਥੇ ਐਸਟੈਬਲਿਸ਼ ਕਰਨ ਲਈ ਸਾਡੇ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਨੇ। ਔਰ ਮੇਰੀ ਇੱਕੋ ਹੀ ਬੇਨਤੀ ਹੈ ਕਿ ਭਾਵੇਂ ਕੋਈ ਪੰਜਾਬੀ ਹੈ, ਹਰ ਇੱਕ ਵਿਅਕਤੀ ਨੂੰ ਸਾਥ ਦੇਣਾ ਚਾਹੀਦਾ ਹੈ, ਤਾਂ ਸਿਰਫ ਤੇ ਸਿਰਫ ਸੰਵਿਧਾਨ ਨੂੰ ਫੋਲੋ ਕਰਨਾ ਚਾਹੀਦਾ ਹੈ।
ਭਾਜਪਾ ਮੰਤਰੀ ਅਮਿਤ ਸ਼ਾਹ ਜੀ ਨੇ ਜੋ ਸਾਡੇ ਸੰਵਿਧਾਨ ਦੇ ਖਿਲਾਫ, ਡਾਕਟਰ ਅੰਬੇਡਕਰ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ, ਸਾਰਾ ਦੇਸ਼ ਉਸ ਦੇ ਖਿਲਾਫ ਹੈ। ਅਸੀਂ ਵੀ ਜਿਹੜੇ ਆਮ ਵਰਗ ਦੇ ਲੋਕ ਆ, ਜਿਨ੍ਹਾਂ ਨੂੰ ਸਾਨੂੰ ਜਿਉਣ ਦਾ ਹੱਕ ਸ੍ਰੀ ਡਾਕਟਰ ਅੰਬੇਡਕਰ ਜੀ ਨੇ ਆਪਣੇ ਸੰਵਿਧਾਨ ਰਾਹੀਂ ਸਾਨੂੰ ਹੇਠਲੇ ਪੱਧਰ ਦੇ ਲੋਕਾਂ ਨੂੰ ਜੀਣ ਦਾ ਹੱਕ ਦਿੱਤਾ ਹੈ, ਜਿਹੜੀ ਭਾਜਪਾ ਸਰਕਾਰ ਹੈ ਉਹ ਸਾਡੇ ਤੋਂ ਇਹ ਹੱਕ ਖੋਹਣਾ ਚਾਹੁੰਦੀ ਹੈ। ਸਾਰਾ ਦੇਸ਼ ਇਸ ਦੇ ਖਿਲਾਫ ਹੈ, ਪਰ ਅੱਜ ਤੱਕ ਸਾਡੇ ਇਸ ਦੇਸ਼ ਨੇ ਸੰਵਿਧਾਨ ਦੇ ਖਿਲਾਫ ਕਦੇ ਵੀ ਵਧੀਕੀ ਨੂੰ ਬਰਦਾਸ਼ਤ ਨਹੀਂ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼ ਇਹਨਾਂ ਨੂੰ ਵੀ ਚੱਲਦਾ ਕਰੇਗਾ, ਇਹਨਾਂ ਦੀ ਇਸ ਵਧੀਕੀ ਨੂੰ ਪ੍ਰਵਾਨ ਨਹੀਂ ਕਰੇਗਾ। ਅੱਜ ਅਸੀਂ ਸਮੁੱਚੀ ਕਾਂਗਰਸ ਔਰ ਸਮੁੱਚਾ ਦੇਸ਼, ਸਾਰੇ ਲੋਕ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਅਸਤੀਫਾ ਦੇਵੇ ਔਰ ਜਿਹੜੀ ਵੀ ਟਿੱਪਣੀ ਉਹਨੇ ਡਾਕਟਰ ਅੰਬੇਡਕਰ ਦੇ ਖਿਲਾਫ ਕੀਤੀ ਹੈ, ਉਸ ਤੋਂ ਮਾਫੀ ਮੰਗੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।